ਆਓ ਅਸੀਂ ਅੱਜ ਇੱਕ ਕਵਿਤਾ ਵਿਧਾਤਾ ਸਿੰਘ ਤੀਰ ਜੀ ਦੀ ਲਿਖੀ ਹੋਈ ਪਾਂਡੀ ਪਾਤਸ਼ਾਹ ਉਹ ਸੁਣਾਂਗੇ। ਇਹ ਕਵਿਤਾ ਅਸੀਂ ਬਚਪਨ ਵਿੱਚ ਆਪਣੇ ਸਕੂਲਾਂ ਦੇ ਵਿੱਚ ਬਹੁਤ ਸੁਣੀ ਸੀ। ਸੋ ਹੁਣ ਕਾਫੀ ਸਮੇਂ ਬਾਅਦ ਇਹ ਕਵਿਤਾ ਪਾਂਡੀ ਪਾਤਸ਼ਾਹ ਸ਼ੇਰੇ ਪੰਜਾਬ ਨਾਲ ਸੰਬੰਧਿਤ ਉਹ ਅਸੀਂ ਇੱਕ ਵਾਰ ਜ਼ਰੂਰ ਸਰਵਣ ਕਰੀਏ ਜੀ। ਵਿਧਾਤਾ ਸਿੰਘ ਤੀਰ ਜੀ ਦੀ ਲਿਖੀ ਹੋਈ ਕਵਿਤਾ ਪਾਂਡੀ ਪਾਤਸ਼ਾਹ। ਕੋਈ ਰੋਕੇ ਭਲਾ ਕਿਵੇਂ ਸਾਹਿਬ ਦੇ ਭਾਣੇ ਨੂੰ, ਇੱਕ ਵੇਲਾ ਐਸਾ ਵੀ ਆਇਆ ਇਸ ਧਰਤੀ ਤੇ, ਦਾਤਾ ਵੀ ਸਹਿਕ ਗਿਆ ਜਦ ਇੱਕ ਇੱਕ ਦਾਣੇ ਨੂੰ। ਭੁੱਖੇ ਬਘਿਆੜ ਜਿਉਂ ਆ ਭੁੱਖਾ ਕਾਲ ਪਿਆ, ਧਰਤੀ ਏ ਭਾਗ ਭਰੀ ਪੰਜਾਂ ਦਰਿਆਵਾਂ ਦੀ, ਮੂੰਹ ਆਈ ਆਫ਼ਤ ਦੇ ਕੋਈ ਉਲਟਾ ਫਾਲ ਪਿਆ। ਕੁੜੀਆਂ ਮੁਟਿਆਰਾਂ ਸਭ ਪੂਣੀ ਰੰਗ ਹੋ ਗਈਆਂ, ਪਿੱਤ ਪੈ ਗਏ ਭੋਖੋਂ ਦੇ ਸਭ ਛੈਲ ਜਵਾਨਾਂ ਨੂੰ, ਰੱਤਾਂ ਵਿੱਚ ਨਾੜਾਂ ਦੇ ਸੁੱਕੀਆਂ ਤੇ ਖਲੋ ਗਈਆਂ। ਬੁੱਢਿਆਂ ਦਾ ਹਾਲ ਬੁਰਾ, ਗੱਭਰੂ ਵੀ ਝੁਕ ਗਏ ਸਨ, ਨਾ ਪੇਟ ਪਿਆ ਝੁਲਕਾ, ਨਾ ਭੁੱਖ ਦੀ ਅੱਗ ਬੁਝੀ, ਮਾਵਾਂ ਦੀ ਛਾਤੀ ਚੋਂ ਦੁੱਧ ਸੜ ਸੜ ਸੁੱਕ ਗਏ ਸਨ। ਕਈ ਹੀਰੇ ਮਾਵਾਂ ਦੇ ਲੱਖ ਤਰਲੇ ਕਰਨ ਲੱਗੇ, ਚੁੰਘ ਚੁੰਘ ਕੇ ਥਣ ਸੁੱਕੇ, ਲੈ ਲੈ ਕੇ ਵਿਲਕਣੀਆਂ, ਜਦ ਜੀਵਨ ਜੋਗੇ ਵੀ ਲੁਛ ਲੁਛ ਕੇ ਮਰਨ ਲੱਗੇ। ਪੰਜਾਬ ਦੇ ਰਾਜੇ ਤੋਂ, ਰਣਜੀਤ ਪਿਆਰੇ ਤੋਂ, ਇਹ ਝਾਕੀ ਦਰਦਾਂ ਦੀ, ਤਦ ਗਈ ਸਹਾਰੀ ਨਾ, ਦੁਖੀਆਂ ਦੇ ਦਰਦੀ ਤੋਂ, ਲਿੱਸਿਆਂ ਦੇ ਸਹਾਰੇ ਤੋਂ। ਢੰਡੋਰਾ ਦੇ ਦਿੱਤਾ, ਹੋਕਾ ਫਿਰਵਾ ਦਿੱਤਾ, ਪੱਤਨਾਂ ਚੁਰਾਹਿਆਂ ਤੇ, ਸ਼ਾਹੀ ਦਰਵਾਜ਼ੇ ਤੇ, ਇਹ ਮੋਟੇ ਮੋਟੇ ਅੱਖਰਾਂ ਵਿੱਚ ਲਿਖ ਕੇ ਲਗਵਾ ਦਿੱਤਾ। ਰਾਜਾ ਤਾਂ ਰਾਖਾ ਹੈ, ਰਾਜਾ ਤਾਂ ਰਾਖਾ ਹੈ ਭੰਡਾਰਾ ਪਰਜਾ ਦਾ, ਤੜਕੇ ਤੋਂ ਸ਼ਾਮਾਂ ਤੱਕ ਦਰਵਾਜ਼ੇ ਖੁੱਲ੍ਹੇ ਹਨ, ਅੰਨ ਹਰ ਕੋਈ ਲੈ ਜਾਵੇ, ਹੈ ਸਾਰਾ ਪਰਜਾ ਦਾ। ਇੱਕ ਵਾਰੀ ਜਿਤਨੇ ਵੀ ਕੋਈ ਚਾਹ ਕੇ ਲੈ ਜਾਵੇ, ਹਿੰਦੂ ਸਿੱਖ ਮੁਸਲਮ ਦਾ ਕੋਈ ਖਾਸ ਮੁਲਾਹਜ਼ਾ ਨਹੀਂ ਹੈ, ਜਿਸ ਨੂੰ ਲੋੜ ਬਣੀ ਉਹ ਆ ਕੇ ਲੈ ਜਾਵੇ। ਸੁੰਞੇ ਜਿਹੇ ਕੂਚੇ ਵਿੱਚ, ਲਾਹੌਰ ਦੀ ਬਸਤੀ ਵਿੱਚ, ਇੱਕ ਮੋਚੀ ਬੁੱ ਬੱਚੜੇ ਦੇ ਕੰਨੀਂ ਇਹ ਭਿਣਕ ਪਈ, ਇੱਕ ਆਸਾ ਚਮਕ ਪਈ ਝੱਟ ਆਣ ਉਦਾਸੀ ਵਿੱਚ। ਝੱਟ ਬੂਹਿਓਂ ਅੰਦਰ ਹੋ ਦਾਦੇ ਦੁਖਿਆਰੇ ਨੂੰ ਇਉਂ ਪੋਤਾ ਕਹਿਣ ਲੱਗਾ, ਢਿੱਡ ਉੱਤੇ ਹੱਥ ਧਰ ਕੇ, ਭੁੱਖਾਂ ਦੇ ਰੁਲਾਏ ਨੂੰ, ਵਖਤਾਂ ਦੇ ਮਾਰੇ ਨੂੰ। ਬਾਬਾ ਦੀ ਲਾਦੇ ਦਾ ਤੈ ਦਿਆ ਪਛਾਈਏ, ਲਾਦੇ ਦੇ ਮਹਿਲਾਂ ਤੋਂ ਝੱਬ ਦਾਣੇ ਲੈ ਆਵੋ, ਉਥੇ ਤੋਈ ਧਾਟਾ ਨਹੀਂ ਅਧ ਬੇਪਲਵਾਈਏ। ਜੇ ਮੇਲੇ ਨਾਲ ਤਲੋਂ ਦਾਣੇ ਲੈ ਆਵਾਂ ਦੇ, ਦੰਦੋਲੀ ਉਲੇ ਤਲੋ ਮੈਂ ਫਲ ਤੇ ਤੁਲਦਾ ਹਾਂ, ਜੇ ਤਲ ਤੇ ਲੈ ਆਈਏ ਲੱਜ ਲੱਜ ਤੇ ਥਾਵਾਂ ਦੇ। ਸੁਣ ਬੁੱਢੜੇ ਮੋਚੀ ਨੂੰ ਲੱਗ ਸੀਨੇ ਤੀਰ ਗਿਆ, ਪੋਤੇ ਦੀਆਂ ਲਾਡਲੀਆਂ ਥੱਥੀਆਂ ਤੇ ਤੋਤਲੀਆਂ ਘਾਅ ਦਿਲ ਤੇ ਕਰ ਗਈਆਂ, ਨੈਣਾਂ ਚੋਂ ਨੀਰ ਗਿਆ। ਤੱਕ ਹਿੰਮਤ ਆਪਣੀ ਨੂੰ ਪਹਿਲਾਂ ਤਾਂ ਝੁਰਿਆ ਉਹ, ਪਰ ਆਜ਼ਜ਼ ਪੋਤੇ ਦੀ ਭੁੱਖ ਜਿੰਦ ਨੂੰ ਖਾਂਦੀ ਸੀ। ਹੱਥਾਂ 'ਚ ਡੰਗੋਰੀ ਲੈ ਲੱਕ ਬੰਨ੍ਹ ਕੇ ਟੁਰਿਆ ਉਹ, ਹਿਚਕੋਲੇ ਖਾਂਦਾ ਉਹ, ਇਉਂ ਜਿਉਂਦਾ ਮਰਦਾ ਉਹ, ਪੋਤੇ ਨੂੰ ਨਾਲ ਲਈ, ਡੰਗੋਰੀ ਫੜੀ ਹੋਈ, ਪੁੱਜ ਗਿਆ ਭੰਡਾਰੇ 'ਤੇ, ਲੱਖ ਤਰਲੇ ਕਰਦਾ ਉਹ। ਘਘਿਆਈ ਬੋਲੀ ਵਿੱਚ ਉਸ ਅਰਜ਼ ਸੁਣਾ ਦਿੱਤੀ, ਜਾ ਕੋਲ ਭੰਡਾਰੀ ਦੇ, ਮਾਰੇ ਲਾਚਾਰੀ ਦੇ, ਮੈਲੀ ਜਿਹੀ ਚਾਦਰ ਇੱਕ ਚੁੱਪਚਾਪ ਵਿਛਾ ਦਿੱਤੀ। ਦਰਦੀ ਭੰਡਾਰੇ ਨੇ ਝੱਟ ਚਾਦਰ ਭਰ ਦਿੱਤੀ ਉਸ ਦਰਦ ਰੰਝਾਣੇ ਦੀ, ਉਸ ਭੁੱਖਣ ਭਾਣੇ ਦੀ, ਆਸਾ ਜੋ ਦਿਲ ਦੀ ਸੀ, ਝੱਟ ਪੂਰੀ ਕਰ ਦਿੱਤੀ। ਪਰ ਪੰਡ ਜੋ ਬੰਨ੍ਹ ਧਰੀ ਸੀ ਦੋ ਮਣ ਭਾਰੀ ਉਹ, ਪਰ ਪੰਡ ਜੋ ਬੰਨ੍ਹ ਧਰੀ ਸੀ ਦੋ ਮਣ ਭਾਰੀ ਉਹ, ਇੱਕ ਬਾਲ ਅਯਾਣਾ ਸੀ, ਇੱਕ ਬਾਬਾ ਬੁੱਢੜਾ ਸੀ, ਪੰਡ ਚੁੱਕਦਾ ਕੌਣ ਭਲਾ, ਟੁਰਨੋਂ ਸੀ ਆਰੀ ਉਹ। ਆਖਰ ਇਉਂ ਕੁਦਰਤ ਨੇ ਇੱਕ ਢੋਅ ਢੁਕਾਇਆ ਏ, ਇੱਕ ਸਿੱਖ ਚਿੱਟ ਕਪੜੀਆ, ਦਾੜ੍ਹੀ ਸੋ ਦੁੱਧ ਜਿਹੀ, ਉਸ ਬੁੱਢੜੇ ਬਾਬੇ ਵੱਲ ਉਹ ਭੱਜ ਕੇ ਆਇਆ ਏ। ਕੀਤੀ ਹਮਦਰਦੀ ਆ, ਐਵੇਂ ਨਾ ਝੁਰ ਬਾਬਾ, ਮੈਂ ਤੇਰਾ ਪੁੱਤਰ ਹਾਂ, ਕਹਿ ਪੰਡ ਉਠਾ ਲਿੱਤੀ। ਫਿਰ ਬੋਲਿਆ ਬਾਬੇ ਨੂੰ, ਚੱਲ ਘਰ ਨੂੰ ਟੁਰ ਬਾਬਾ। ਤੱਕ ਬੋਢੀ ਤੱਕ ਬੁੱਢੜੇ ਮੋਚੀ ਨੇ ਲੱਖ ਸ਼ੁਕਰ ਮਨਾਇਆ ਏ, ਦਿਲ ਦੇ ਵਿੱਚ ਕਹਿੰਦਾ ਏ, ਇਹ ਬੰਦਾ ਬੰਦਾ ਨਹੀਂ, ਇਸ ਆਜ਼ਜ਼ ਬੰਦੇ ਲਈ ਇਹ ਅੱਲਾ ਆਇਆ ਏ। ਓ ਪਾਂਡੀ ਜਾਂਦਾ ਏ, ਕਿਆ ਸੋਹਣਾ ਲੱਗਦਾ ਏ, ਓ ਪਾਂਡੀ ਜਾਂਦਾ ਏ, ਕਿਆ ਸੋਹਣਾ ਲੱਗਦਾ ਏ, ਭਾਰੀ ਏ ਪੰਡ ਬੜੀ, ਪੈਂਡਾ ਵੀ ਚੋਖਾ ਏ, ਪਾਂਡੀ ਦੇ ਪਿੰਡੇ ਚੋਂ ਪਿਆ ਮੁੜਕਾ ਵਗਦਾ ਏ। ਪੁੱਜ ਪਿਆ ਟਿਕਾਣੇ 'ਤੇ, ਮੋਚੀ ਦੇ ਘਰ ਆਇਆ, ਪੰਡ ਸੁੱਟ ਕੇ ਮੁੜਿਆ ਜਾਂ ਜਾਂ ਉੱਥੋਂ ਤੁਰਨ ਲੱਗਾ, ਉਸ ਬੁੱਢੜੇ ਮੋਚੀ ਦਾ ਦਿਲ ਡਾਢਾ ਭਰ ਆਇਆ। ਉਸ ਪਿਆਰੇ ਪਾਂਡੀ ਦੀ, ਉਸ ਸੋਹਣੇ ਪਾਂਡੀ ਦੀ, ਉਸ ਕੰਨੀਂ ਪਕੜ ਲਈ ਮਨਮੋਹਣੇ ਪਾਂਡੀ ਦੀ, ਦਿਲਦਾਰੀ ਇਉਂ ਕੀਤੀ ਦਿਲ ਖੋਹਣੇ ਪਾਂਡੀ ਦੀ। ਸਰਦਾਰਾ ਜਿਉਂਦਾ ਰੋ, ਕੀ ਨਾਂ ਹੈ ਦੱਸ ਤੇਰਾ, ਤੂੰ ਮੁੱਲ ਲੈ ਲਿੱਤਾ ਏ ਇਸ ਬੁੱਢੜੇ ਮੋਚੀ ਨੂੰ, ਕਬਰਾਂ ਵਿੱਚ ਪੈ ਕੇ ਵੀ ਗਾਵੇਗਾ ਜੱਸ ਤੇਰਾ। ਉਸ ਹੀਰੇ ਪਾਂਡੀ ਨੇ ਝੱਟ ਚਾਦਰ ਲਾਹ ਦਿੱਤੀ, ਵਰਦੀ ਵੀ ਸ਼ਾਹੀ ਏ, ਸਿਰ 'ਤੇ ਵੀ ਕਲਗੀ ਏ, ਬੁੱਢੜੇ ਦੇ ਦਿਲ ਵਿੱਚ ਇੱਕ ਹਲਚਲ ਪਾ ਦਿੱਤੀ। ਬਾਬਾ ਮੈਂ ਰਾਜਾ ਹਾਂ, ਬਾਬਾ ਮੈਂ ਰਾਜਾ ਹਾਂ, ਨਾਂ ਹੈ ਰਣਜੀਤ ਮੇਰਾ, ਨੇਕੀ ਹੈ ਕਾਰ ਮੇਰੀ, ਸਾਂਝਾ ਹੈ ਧਰਮ ਮੇਰਾ, ਪਰਜਾ ਲਈ ਜਾਨ ਦਿਆਂ, ਪੇਸ਼ਾ ਹੈ ਪ੍ਰੀਤ ਮੇਰਾ, ਕਾਬਲ ਦੀਆਂ ਕੰਧਾਂ ਤੱਕ ਪਾਉਂਦਾ ਮੈਂ ਘੂਕਰ ਹਾਂ, ਪਰ ਪਿਆਰੇ ਬਾਬਾ ਜੀ ਪਰਜਾ ਦਾ ਕੂਕਰ ਹਾਂ, ਪਰ ਪਿਆਰੇ ਬਾਬਾ ਜੀ ਪਰਜਾ ਦਾ ਕੂਕਰ ਹਾਂ, ਪਰ ਪਿਆਰੇ ਬਾਬਾ ਜੀ ਪਰਜਾ ਦਾ ਕੂਕਰ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।